ਕੰਜਰਾ ਮਰ ਜੇ। ਬੜਾ ਬੜਾ ਮਾਰਨਾ ਹੁੰਦਾ ਤੁਹਾਨੂੰ।
ਪਾਪਾ।
ਪਾਣੀ ਦਾ ਗਲਾਸ ਮੂੰਹ ਤੇ ਮਾਰਿਆ ਸੀ,
ਹੂੰ।
ਵੱਜਿਆ ਨਹੀਂ, ਪਾਣੀ ਵੱਜਿਆ ਸੀ।
ਮੂੰਹ ਤੇ ਮਾਰਿਆ, ਪਾਣੀ ਵੱਜਿਆ ਸੀ ਤੇ ਜਿਹੜਾ ਕੁੱਟਿਆ।
ਹਰਾਮ ਜਾਦੇ, ਤੂੰ ਮੈਨੂੰ ਬ- ਹਰਾ-
ਮੰਮਾ, ਕਿਉਂ ਤੰਗ ਕਰਦੇ ਹੋ ਹੈਂ ਸਾਰਿਆਂ ਨੂੰ?
ਨਹੀਂ, ਕੀ ਗੱਲ, ਤੈਨੂੰ ਆਪਣੇ ਫਿਊਚਰ ਦੀ ਚਿੰਤਾ ਨਹੀਂ ਆ?
ਨਹੀਂ ਮੰਮਾ, ਤੁਸੀਂ ਕਿਉਂ ਤੰਗ ਕਰਨ ਦੇ ਹੋ?
ਨਹੀਂ, ਤੂੰ ਅੰਦਰ ਇਹਦੇ ਇਹਦੇ ਅੰਦਰ ਕੀ ਕਰਨਾ? ਉਧਰ ਕਮਰੇ ਥੋੜੇ ਆ, ਇਹਦੇ ਅੰਦਰ ਕੀ ਕਰਦਾ ਪਿਆ?
ਯਾਰ ਮੈਂ
ਉਧਰ ਕਮਰੇ ਹੈ ਨਹੀਂ ਆ? ਉਧਰ ਤੇ ਤੂੰ ਸਾਰਾ ਦਿਨ ਉੱਥੋਂ ਨਹੀਂ ਉੱਠਦਾ।
ਤੁਸੀਂ ਹੱਥ ਚੁੱਕਦੇ ਹੋ ਦਾਦੀ ਤੇ ਫਿਰ ਮੈਂ ਤਾਂ ਕਰਕੇ ਇੱਧਰ ਹੈਗਾ ਵਾਂ।
ਅੱਛਾ।
ਕਿਸੇ ਨੂੰ ਸ਼ਰਾਬ ਸ਼ਰਾਬ ਪੀਤੀ ਦੀ।
ਹਰਾਮ ਜਾਦਿਆ, ਸ਼ਰਾਬ ਪੀਤੀ ਹੋਏਗੀ ਤੂੰ, ਤੇਰੀ ਦਾਦੀ ਨੇ। ਮੈਂ ਨਹੀਂ ਉਹ ਪੀਤੀ ਦੀ।
ਹਾਂ, ਸ਼ਰਾਬ ਪੀ ਕੇ ਸ਼ਰਾਬ ਪੀ
ਆ ਵੇਖ, ਮੈਂ ਨਹੀਂ ਪੀਤੀ ਦੀ, ਮੈਂ ਨਹੀਂ ਪੀਂਦੀ, ਮੈਂ ਪੀਣੀ ਛੱਡ ਦਿੱਤੀ ਦੀ ਆ।
ਸ਼ਰਾਬ
ਜਦੋਂ ਦੇ ਮੈਂ ਤੁਹਾਡੇ ਹੋਸ਼ ਵਾਸ਼ ਵੇਖੇ ਨਾ, ਫਿਰ ਤੁਸੀਂ ਕੀ ਕਰਤੂਤਾਂ ਕਰਦੇ ਹੋ, ਮੈਂ ਪੀਣੀ ਛੱਡ ਦਿੱਤੀ ਦੀ ਆ।
ਤੁਸੀਂ ਸ਼ਰਾਬ ਪੀ ਕੇ।
ਹਰਾਮ ਜਾਦਾ ਕੁੱਤਾ ਦੱਲਾ, ਹਰਾਮ ਜਾਦਿਆ ਦੱਲਿਆ। ਤੁਹਾਡੀ ਮੈਂ ਭਾਂਡਣੀ ਨਾ ਕਢਾਈ ਮੈਨੂੰ ਵੀ ਮੈਂ।
ਆਹੋ, ਤੂੰ ਮੇਰੇ ਮੇਰੀ ਟੈਨਸ਼ਨ ਦੀ ਕੀ ਲੱਗਣੀ ਆ?
ਅੱਛਾ।
ਤੂੰ ਕੀ ਲੱਗਣੀ ਆ?
ਹਾਏ, ਮੇਰੇ ਢਿੱਡ ਪੀੜ ਹੋਣ ਡਈ ਆ, ਹਾਏ ਮੈਂ ਮਰ ਚੱਲੀ, ਘਰ ਕੋਈ ਨਹੀਂ ਹੈਗਾ।
ਆ ਵੇਖ ਵੇਰੇ ਨਹੀਂ।
ਤੇ ਮੈਂ ਇਹਦੇ ਲਈ ਦਹੀਂ ਲੈ ਕੇ ਆਈ, ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਇਹਨੂੰ ਮੈਂ ਦੁਕਾਨ ਤੇ ਜਾ ਕੇ, ਇਸਬਗੋਲ ਦਾ ਸੱਤ ਤੇ ਦਹੀਂ ਹੈ।
ਹਾਏ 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 ਹਾਏ, ਆ ਇਹੋ ਗੱਲ ਇੱਕ ਦਹੀਂ ਲਿਆ ਦਿੱਤਾ ਹੀ ਉਹਨੇ ਮੈਨੂੰ ਪਰੌਂਠੇ ਹੀ ਖਵਾ ਦਿੱਤੇ ਸਵੇਰੇ ਉੱਠ ਕੇ।
ਕੋਈ ਘਰ ਹੈ ਨਹੀਂ, ਕੋਈ ਘਰ ਨਹੀਂ ਹੈਗਾ ਹੈ। ਤੇ ਇਹ ਐਤਵਾਰ ਚੁੰਨੀ ਲੈ ਕੇ ਫਟਾਫਟ ਨਿਕਲ ਵੀ ਗਈ ਸਤਸੰਗ ਤੇ। ਉਦੋਂ ਇਹਦੀਆਂ ਲੱਤਾਂ ਤੁਰ ਪਈਆਂ, ਉਦੋਂ ਨਹੀਂ ਤੁਰੀਆਂ। ਹਾਏ ਪਿੰਕੀ, ਮੇਰੀ ਬੁੰਡ 'ਚ ਬੜੀ ਪੀੜ ਹੋਣ ਡਈ, ਹਾਏ ਮੇਰੀ ਬੁੰਡ 'ਚ ਪੀੜ ਹੋਣ ਡਈ, ਹਾਏ ਮੇਰੇ ਬੁੰਡ 'ਚ ਪੀੜ ਹੋਣ ਡਈ। ਆਹ ਇਹਦੀ ਵਰਡਿੰਗ
ਵੇਖ ਲਫ਼ਜ਼।
ਹੈ। ਇਹਨੂੰ ਪੁੱਛ, ਦਹੀਂ ਤੇ ਇਸਬਗੋਲ ਦਾ ਸੱਤ ਲਿਆ ਕੇ ਦਿੱਤਾ ਕਿ ਨਹੀਂ ਦਿੱਤਾ?
ਉਹਨੂੰ ਵੀ ਕੀ ਪਤਾ ਉਹਨੂੰ ਕੱਛ ਪਈ ਹੋਣੀ ਅੰਦਰ ਹੀ, ਜਿੱਦਾਂ ਦੀ ਉਹਦੀ ਹਾਲਾਤ ਆ। ਇਹਨੂੰ ਕਰ ਛੱਡੀ ਆ, ਇਹਨੇ ਹਾਲਾਤ ਹੀ ਮਾੜੀ ਕਰ ਛੱਡੀ ਆ।
ਇਹਦੀ ਹਾਂ ਮੈਂ ਘਰ ਛੜੀ ਹਰਾਮ ਚਾਦੀ ਕੁੱਤੀਏ, ਤੇਰੀ ਧੀ ਦੇ ਮਗਰ ਦਸ ਦਿਨ ਰਹੀ ਆ ਉੱਥੇ ਮੈਂ, ਦਸ ਦਿਨ ਸਿਆਪਾ ਕੀਤਾ ਤੇਰੀ ਧੀ ਦਾ।
ਇਹਨੇ ਸਾਡਾ ਛੱਡਿਆ ਹੀ ਕੱਖ ਨਹੀਂ। ਤੇ ਧੀ ਨੇ ਜਿੰਨਾ ਕੀਤਾ ਸੀ ਨਾ।
ਫਾਈਲ ਦੇ ਦਿਓ ਪਲੀਜ਼। ਸੋਨੀ, ਪਲੀਜ਼ ਸੋਨਾ, ਸੋਨਾ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਹਦੇ 'ਚ ਇੱਕ ਨੂੰਹ ਜਿਹੜੀ ਹੈ ਆਪਣੀ ਸੱਸ ਦੇ ਉੱਤੇ ਤਸ਼ੱਦਦ ਕਰਦੀ ਨਜ਼ਰ ਆਈ, ਆਪਣੀ ਸੱਸ ਨੂੰ ਕੁੱਟਦੀ ਮਾਰਦੀ ਤੇ ਗਾਲਾਂ ਕੱਢਦੀ ਨਜ਼ਰ ਆਈ। ਉਸ ਤੋਂ ਬਾਅਦ ਉਸ ਦੇ ਪੋਤਰੇ ਨੇ ਹੀ, ਉਸ ਔਰਤ ਦੇ ਪੋਤਰੇ ਨੇ ਤੇ ਉਸ ਔਰਤ ਦੇ ਪੁੱਤਰ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਤੇ ਬਹੁਤ ਧੜੱਲੇ ਦੇ ਨਾਲ ਇਹ ਵੀਡੀਓ ਵਾਇਰਲ ਹੋਈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜਦੋਂ ਵਾਇਰਲ ਹੋ ਗਈ, ਵੱਖ-ਵੱਖ ਚੈਨਲਾਂ ਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਗਈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਤੇ ਉਸ ਤੋਂ ਬਾਅਦ ਇਹ ਵੀਡੀਓ ਦਾ ਜਿਹੜਾ ਆ ਉਹ ਪੱਖ ਆਉਣੇ ਸ਼ੁਰੂ ਹੋ ਗਏ ਤੇ ਹੁਣ ਸਾਡੇ ਕੋਲ ਇਹ ਰਿਪੋਰਟ ਜਿਹੜੀ ਹੈ ਪਹੁੰਚ ਚੁੱਕੀ ਹੈ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਸਾਰੀ ਗੱਲਬਾਤ ਕੀ ਹੈ। ਗੁਰਦਾਸਪੁਰ ਦੇ ਪਿੰਡ ਕੋਠੇ ਇਹ ਵਿੱਚ ਇੱਕ ਨੂੰਹ ਵੱਲੋਂ ਆਪਣੀ ਸੱਸ ਦੇ ਨਾਲ ਮਾਰਕੁਟਾਈ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਗਈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸੱਸ ਬਜ਼ੁਰਗ ਮਹਿਲਾ ਗੁਰਬਚਨ ਕੌਰ ਨੇ ਦੋਸ਼ ਲਾਉਂਦੇ ਹੋਏ ਕਿਹਾ ਕਿ ਉਸ ਦਾ ਪਤੀ ਰਿਟਾਇਰਡ ਬੀਪੀਈਓ ਸੀ, ਜਿਸ ਦੀ ਚਾਰ ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ। ਮੇਰੀ ਨੂੰਹ ਹਰਜੀਤ ਕੌਰ ਕਾਫੀ ਸਮੇਂ ਤੋਂ ਉਸ ਦੇ ਨਾਲ ਮਾਰਕੁਟਾਈ ਕਰਦੀ ਆ ਰਹੀ ਹੈ। ਕਈ ਵੀਡੀਓ ਉਸ ਦੇ ਪੋਤਰੇ ਚੜਤਵੀਰ ਸਿੰਘ ਵੱਲੋਂ ਬਣਾਈਆਂ ਗਈਆਂ ਹਨ। ਬਜ਼ੁਰਗ ਮਹਿਲਾ ਨੇ ਦੱਸਿਆ ਕਿ ਉਸ ਦੀ ਨੂੰਹ ਉਸ ਦੇ ਬੇਟੇ ਨੂੰ ਵੀ ਤੰਗ ਪਰੇਸ਼ਾਨ ਕਰਦੀ ਆ ਆ ਰਹੀ ਹੈ। ਕਹਿੰਦੀ ਹੈ ਕਿ ਸਾਰੀ ਜਾਇਦਾਦ ਉਸ ਦੇ ਨਾਮ ਤੇ ਕੀਤੀ ਜਾਵੇ। ਬੀਤੇ ਐਤਵਾਰ ਵੀ ਉਸ ਦੀ ਨੂੰਹ ਉਸ ਦੇ ਨਾਲ ਗਾਲੀ ਗਲੋਚ ਕਰ ਰਹੀ ਸੀ ਅਤੇ ਜਦੋਂ ਉਸ ਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਨੂੰਹ ਨੇ ਉਸ ਉੱਪਰ ਹਮਲਾ ਕਰਕੇ ਉਸ ਦਾ ਫੋਨ ਖੋਹ ਲਿਆ ਅਤੇ ਉਸ ਦੇ ਨਾਲ ਮਾਰ ਕੁਟਾਈ ਕੀਤੀ, ਜਿਸ ਦੀ ਵੀਡੀਓ ਉਸ ਦੇ ਪੋਤਰੇ ਵੱਲੋਂ ਬਣਾਈ ਗਈ ਹੈ ਅਤੇ ਪੁਲਿਸ ਨੂੰ ਇਸ ਦੀ ਸੂਚਨਾ ਵੀ ਦਿੱਤੀ, ਪਰ ਪੁਲਿਸ ਨੇ ਉਸ ਨੂੰ ਵਾਰਨਿੰਗ ਦੇ ਕੇ ਸੁਲ੍ਹਾ ਸਫਾਈ ਕਰਵਾ ਦਿੱਤੀ ਸੀ। ਇਸ ਮੌਕੇ ਤੇ ਵੀਡੀਓ ਬਣਾਉਣ ਵਾਲੇ ਇਸ ਪੀੜਤ ਮਹਿਲਾ ਦੇ ਪੋਤਰੇ ਚੜਤਵੀਰ ਸਿੰਘ ਨੇ ਦੱਸਿਆ ਕਿ ਮੇਰੀ ਮਾਂ, ਜਿਸ ਦਾ ਨਾਂ ਹਰਜੀਤ ਕੌਰ ਹੈ, ਉਹ ਸ਼ਰਾਬ ਪੀਣ ਦੀ ਆਦੀ ਹੈ ਅਤੇ ਸ਼ਰਾਬ ਪੀ ਕੇ ਅਕਸਰ ਹੀ ਮੇਰੀ ਦਾਦੀ ਮਾਂ ਦੀ ਪਿਟਾਈ ਕਰਦੀ ਹੈ। ਉਸ ਦੀ ਦਿਨ ਵੀ ਮੇਰੀ ਦਾਦੀ ਦੀ ਪਿਟਾਈ ਕਰ ਰਹੀ ਸੀ ਅਤੇ ਮੈਂ ਵੀਡੀਓ ਬਣਾ ਲਈ। ਸਾਰਾ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ, ਪਰ ਪੁਲਿਸ ਨੇ ਪੁਲਿਸ ਨੂੰ ਜਿਹੜਾ ਆ ਵਾਰਨਿੰਗ ਦੇ ਕੇ ਉਸ ਨੂੰ ਛੱਡ ਦਿੱਤਾ। ਮੈਂ ਚਾਹੁੰਦਾ ਹਾਂ ਕਿ ਇਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਆਓ ਸੁਣਦੇ ਹਾਂ ਕਿ ਕੀ ਕਹਿੰਦੇ ਨੇ ਦਾਦੀ ਪੋਤਾ।
ਮੈਂ ਚੜਤਬੀਰ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰ ਕਟਾਈ ਕੀਤੀ ਹੈ, ਤੇ ਮਾਰ ਕਟਾਈ ਪਹਿਲੀ ਵਾਰ ਨਹੀਂ ਹੋਈ, ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰ ਕਟਾਈ ਕੀਤੀ ਦੀ ਆ ਦਾਦੀ ਨਾਲ, ਮੇਰੇ ਨਾਲ ਵੀ ਕੀਤੀ ਆ, ਪਾਪਾ ਨਾਲ ਵੀ ਚਲੋ ਮਾਰ ਕਟਾਈ ਕਰਦੇ ਨੇ ਤੇ ਉਹ ਸ਼ਰਾਬ ਪੀਂਦੇ ਨੇ ਮੰਮਾ, ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ, ਜ਼ਰੂਰ ਕਰਦੇ ਹੋਣਗੇ। ਤੇ ਇਹ ਵਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ, ਮਾਰ ਕਟਾਈ ਕਰਦੇ, ਗਾਲਾਂ ਕੱਢਦੇ ਆ। ਤੇ ਉਦੋਂ ਕੀ ਹੋਇਆ ਸੀਗਾ, ਮ- ਅਹ ਮੰਮਾ ਨਾ ਗ- ਅਹ ਗਾਲਾਂ ਕੱਢਣ ਦੇ ਸੀ ਦਾਦੀ ਨੂੰ, ਗਾਲਾਂ ਕੱਢਣ ਦੇ ਸੀ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮੰਮਾ ਦੀ। ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ। ਫਿਰ ਮੰਮਾ ਨਾ ਦਾਦੀ ਦਾ ਫੋਨ ਖੋਹਣ ਆ ਗਏ ਤੇ ਮਾਰ ਕਟਾਈ ਕਰਨੀ ਸਟਾਰਟ ਕਰਤੀ ਦਾਦੀ ਨਾਲ। ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰ ਕਟਾਈ ਮੰਮਾ ਕਰਨ ਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂ ਕਿ ਜੇ ਮੰਮਾ ਕਹਿੰਦੀ, ਮੰਮਾ ਨਾ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿ ਮੈਂ ਗੱਡੀ ਥੱਲੇ ਆ ਜਾਣਾ ਵਾ ਤੇ ਤੁਹਾਡਾ ਨਾਂ ਲਾ ਦੇਣਾ ਵਾ, ਤੁਸੀਂ ਅਹ, ਮੇਰਾ ਬਣਦਾ ਹਿੱਸਾ ਦਿਓ, ਇੱਦਾਂ ਦੀਆਂ ਗੱਲਾਂ ਕਰਦੀ ਆ। ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦਿਓ।
ਤੇ ਦਾਦੀ ਨੂੰ ਵੀ ਡਰਾਉਂਦੀ ਧਮਕਾਉਂਦੀ ਆ। ਤੇ ਉੱਦਣ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮੰਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਸੀਂ ਜੇ ਇੱਦਾਂ ਹੀ ਕਿਤੇ ਗੱਲ ਕਰਾਂਗੇ, ਉਹ ਗੱਲ ਕਿਸੇ ਨੇ ਮੰਨਣੀ ਨਹੀਂ ਜਿੰਨਾ ਚਿਰ ਸਾਡੇ ਕੋਲ ਕੋਈ ਪ੍ਰੂਫ ਨਾ ਹੋਏਗਾ। ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ, ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮੰਮਾ ਕਿ ਮੰਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਆਉਂਦੇ ਆ ਤੇ ਮੰਮਾ ਪਾਪਾ ਨੂੰ ਤੰਗ ਕਰਦੇ ਆ, ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ, ਆਪਣਾ ਹਿੱਸਾ ਕਿਉਂ ਨਹੀਂ ਮੰਗਦਾ। ਮਤਲਬ ਇਹੋ ਜਿਹੀਆਂ ਚਾਲਾਂ ਮੰਮਾ ਖੇਡਦੇ ਆ। ਤੇ ਮੇਰੇ ਖਿਲਾਫ ਵੀ ਉਹ ਮੰਮਾ ਨੇ ਕੋਈ ਦਸ ਪੰਦਰਾਂ ਦਿਨ ਹੋ ਗਏ ਆ, ਅ, ਤਿੱਬਤ ਥਾਣੇ ਮੇਰੀ ਕੰਪਲੇਂਟ ਕੀਤੀ ਸੀਗੀ। ਮੈਨੂੰ ਫੋਨ ਆਏ ਤਿੱਬਤ ਥਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਆ ਸਾਰੇ ਕਿ ਤੂੰ ਵੀਡੀਓ ਬਣਾਈ ਆ ਪਰ ਤੂੰ ਅ, ਰੋਕਿਆ ਕਿਉਂ ਨਹੀਂ। ਮੈਂ ਇਸੇ ਗੱਲੋਂ ਨਹੀਂ ਰੋਕਿਆ ਕਿ ਮੇਰੀ ਕੰਪਲੇਂਟ ਮੰਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰ ਨਾ ਦੇਵੇ ਮੇਰੀ, ਤੇ ਮੈਨੂੰ ਨਾ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ, ਜਾਣ ਕੇ ਝੂਠ ਨਾ ਬੋਲੇ। ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ। ਤੇ ਗੱਲ ਇਹ ਹੈ ਕਿ ਜੋ ਦਾਦੀ ਨਾਲ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬਣਦੀ ਕਾਰਵਾਈ ਮੰਮਾ ਨਾਲ ਹੋਣੀ ਚਾਹੀਦੀ। ਮੰਮਾ ਨੂੰ ਥੋ ਹਾਂਜੀ, ਕੰਪਲੇਂਟ ਕੀਤੀ ਸੀਗੀ।
ਕੰਪਲੇਂਟ ਕੀਤੀ ਤੁਸੀਂ?
ਤੇ ਗੱਲ ਇਹ ਕਿ ਜਿੱਦਣ ਕੰਪਲੇਂਟ ਕਰਨੀ, ਜਿੱਦਣ ਅਸੀਂ ਗਏ ਆ ਨਾ, ਸਾਡੇ ਸਾਹਮਣੇ ਵੀ ਐਸ ਐਚ ਓ ਸਾਹਿਬ ਨੂੰ ਬਹੁਤ ਬੁਰਾ ਬੋਲਣ ਦੀ ਸੀਗੀ। ਐਸ ਐਚ ਓ ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਅਹ, ਤੁਹਾਨੂੰ ਕਿ ਤੁਸੀਂ ਮੈਨੂੰ ਥਾਣੇ ਲੈ ਆਂਤਾ ਵਾ, ਤੇ ਮੈਨੂੰ ਵੀ ਐਸ ਐਚ ਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ, ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਸੀਗੀ। ਉੱਥੇ ਮੌਕੇ 'ਤੇ ਲੇਡੀ ਕਾਂਸਟੇਬਲ ਨੇ ਝਿੜਕਾਂ ਵੀ ਮਾਰੀਆਂ, ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ, ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਥਾਣਿਆਂ 'ਚ ਕਿੱਦਾਂ ਜਾਈਦਾ, ਤੁਹਾਨੂੰ ਮੈਂ ਦੱਸਾਂਗੀ। ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ, ਆਪਣੀ ਗਲਤੀ ਮਹਿਸੂਸ ਨਹੀਂ ਹੋਈ। ਉਹਨਾਂ ਨੇ ਉਲਟਾ ਅ, ਦਿਖਾਇਆ ਕਿ ਮੈਂ ਕਿਸੇ ਤੋਂ ਡਰਦੀ ਹੈ ਨਹੀਂ ਗੀ, ਵੀ ਮੈਂ ਉਹ ਕੰਮ ਫੇਰ ਕਰਾਂਗੀ। ਤੇ ਐਸ ਐਚ ਓ ਸਰ ਨੇ ਇਹੀ ਲਿਖਵਾਇਆ ਸੀ, ਉਹਨਾਂ ਕੋਲ ਲਿਖਵਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ, ਨਾ ਤੂੰ ਅ, ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੂਲਾਂ ਨਹੀਂ ਕੱਢੇਂਗੀ, ਨਾ ਦਾਦੀ ਵੱਲ ਜਾਏਂਗੀ। ਪਰ ਉਹ ਘਰ ਆਉਂਦਿਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ, ਗਾਲਾਂ ਵੀ ਕੱਢੀਆਂ ਮੈਨੂੰ ਤੇ ਇਹ ਵੀ ਵ- ਫੇਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ, ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ। ਵੀ ਉਹ-
ਜਾਣੀ ਕਿ ਥਾਣੇ ਤੁਹਾਡਾ ਰਾਜੀਨਾਮਾ ਹੋ ਗਿਆ?
ਰਾਜੀਨਾਮਾ, ਹਾਂਜੀ, ਰਾਜੀਨਾਮਾ ਕਹਿ ਲਓ ਜਾਂ ਵਾਰਨਿੰਗ ਦੇ ਕੇ, ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ, ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬਣਦੀ ਕਾਰਵਾਈ ਸਖਤ ਹੋਏਗੀ।
ਹੁਣ ਕੀ ਚਾਹੁੰਦੇ ਹੋ?
ਮੈਂ ਇਹੀ ਚਾਹੁੰਦੇ ਹਾਂ ਕਿ ਚਲੋ ਵੀ ਦਾਦੀ ਨਾਲ ਤੇ ਮਾੜਾ ਹੋਇਆ ਵਾ ਤੇ ਕਾਰਵਾਈ ਹੋਣੀ ਚਾਹੀਦੀ ਮੰਮਾ ਤੇ।
ਗੁਰਬਚਨ ਕੌਰ ਨਾਂ ਆ ਮੇਰਾ। ਹਾਂ, ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ, ਬੜੀ ਬਹੁਤ ਕੁਛ ਗੰਦਾ ਮੰਦਾ ਬੋਲਦੀ ਸੀ, ਬਹੁਤ ਜ਼ਿਆਦਾ ਮਾੜਾ।
ਤੇ ਮੈਂ ਇਹਦੀ ਨਾ ਵੀਡੀਓ ਲੱਗ ਪਈ ਬਣਾਉਣ। ਮੈਂ ਕਿਹਾ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਵੀ ਸਾਰੇ ਸੁਣਦੇ ਨੇ, ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਇਹ ਬੋਲਣ ਡਈ ਆ। ਤੇ ਮੈਂ ਫਿਰ ਵੀ ਨਾ ਮੈਂ ਕਿਹਾ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਆ ਇਹਦੀ। ਇਹ ਫੋਨ ਖੋਹਣ ਆ ਗਈ,
One five three.
ਇਹ ਮੇਰੇ ਕੋਲ ਫੋਨ ਖੋਹਣ ਆ ਗਈ ਤੇ ਨਾਲ ਹੀ ਮੈਂ ਫੋ- ਫੋਨ ਦਿੰਦੀ ਨਹੀਂ ਸੀ ਤੇ ਇਹ ਮੈਨੂੰ ਫਿਰ ਮਾਰਨਾ ਸ਼ੁਰੂ ਕਰ ਦਿੱਤਾ ਇਹਨੇ। ਬੜਾ ਹੀ ਇਹ ਨਾ ਮੈਨੂੰ ਤੰਗ ਕਰਦੀ ਆ।
ਖਰਾਬ ਹੋ ਗਿਆ ਜੀ ਕੰਮ।
ਜਾਇਦਾਦ ਵੀ ਆਂਦੀ ਵੀ ਮੇਰੇ ਮੇਰੇ ਨਾਂ ਲਿਖਾ ਦੇ। ਕੀ ਪਤਾ ਹੁਣ ਭਰਾਵਾ ਇਹਨਾਂ ਦੀਆਂ ਕੀ ਚੱਲਦੀਆਂ ਨੇ ਆਪਸ ਵਿੱਚ ਦੋਵਾਂ ਜੀਆਂ ਦੀਆਂ, ਤੇ ਦੋਵਾਂ ਜੀਆਂ ਦੀਆਂ ਕੀ ਚੱਲਦੀਆਂ ਨੇ, ਕੀ ਉਹਨੂੰ ਸਮਝਾਉਣਾ ਚਾਹੁੰਦੀ ਹੈ ਤੇ ਕੀ ਉਹ ਨਹੀਂ ਮੰਨਦਾ, ਤੇ ਫਿਰ ਮਾਰ ਕਟਾਈ ਹੁੰਦੀ ਹੈ ਇਹਨਾਂ ਦੀ।
ਸ਼ਰਾਬ ਸ਼ਰਾਬ
ਸ਼ਰਾਬ ਬੜੀ ਪੀਂਦੀ, ਸ਼ਰਾਬ ਪੀਂਦੀ, ਪੀ ਪੀ ਤੇ ਮੁੰਡਾ ਵੀ ਲੈਂਦਾ, ਮੁੰਡਾ ਵੀ ਪੀਂਦਾ। ਹਾਂ, ਕੁੜੀਆਂ ਵੀ ਪੜ੍ਹੀਆਂ ਲਿਖੀਆਂ ਨੇ, ਜਵਾਈ ਵੀ ਚੰਗੇ ਨੇ, ਬਸ ਆਇਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ।
ਆਪਣੀ ਸੁਣੀ।
ਬਹੁਤ ਮਤਲਬ ਵੀ ਉਹਨਾਂ ਨੂੰ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ। ਏਦਾਂ ਹੀ ਵੀ ਕੀ ਲੈਣ ਆ ਗਈਆਂ ਨੇ
ਪ੍ਰਾਪਰਟੀ ਵਿਸ਼ੇ।
ਪ੍ਰਾਪਰਟੀ ਪਿੱਛੇ ਹੀ। ਪਹਿਲਾਂ ਵੀ ਧੱਕੇ ਧੁੱਕੇ ਤੇ ਮਾਰਦੀ ਰਹੀ ਆ, ਗਾਲਾਂ ਕੱਢਣੀਆਂ, ਧੱਕੇ ਮਾਰਨੇ, ਰੋਟੀ ਜ਼ੋਰ ਨਾਲ ਬਣਵਾਉਣੀ। ਚਲੋ ਰੋਟੀ ਤਾਂ ਮੇਰਾ ਫਰਜ਼ ਸੀ ਵੀ ਚੱਲ ਮੈਂ ਮੇਰੇ ਬੱਚੇ ਤੇ ਮੈਂ ਬਣਾ ਹੀ ਦਿੰਦੀ ਆ ਰੋਟੀ, ਬਾਹਾਂ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ। ਪੁਲਿਸ ਨੇ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਏਗਾ, ਪਰ ਮੇਰੇ ਮਨਪਸੰਦ ਨਹੀਂ ਗੱਲ ਆਈ। ਉਹਨਾਂ ਨੇ ਚੰਗਾ ਹੀ ਕੀਤਾ ਹੈ। ਉਹਨਾਂ ਨੇ ਰਾਜੀਨਾਮਾ ਕਰਕੇ ਤੇ ਉਹਨਾਂ ਨੇ ਕਹਿ ਤਾ ਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ, ਤੁਸੀਂ ਸਾਨੂੰ ਦੱਸ ਦਿਓ ਬਸ। ਘਰ ਆਣ ਕੇ ਮੈਨੂੰ ਤਾਂ ਕੁਛ ਨਹੀਂ ਕਿਹਾ ਆ, ਮੁੰਡੇ ਨੂੰ ਕੁਛ ਕਹਿੰਦੀ। ਇਨਸਾਫ ਤੇ ਚਾਹੁੰਦੀ ਆ ਨਾ ਮੈਂ ਵੀ, ਮਤਲਬ ਵੀ ਅੱਗੇ ਤੋਂ ਬਿਲਕੁਲ ਕੁਛ ਨਾ ਕਰੇ। ਜੇ ਚੰਗੇ ਢੰਗ ਨਾਲ ਵਸਣਾ ਤੇ ਵਸੇ, ਤੇ ਜੇ ਨਹੀਂ ਜੇ ਨਹੀਂ ਵਸ ਸਕਦੀ ਤੇ ਫਿਰ ਜਾਵੇ ਜਿੱਥੇ ਦਫਾ ਹੋਏ, ਸਾਡੀ ਖਲਾਸੀ ਕਰੇ।
ਮੁੰਡੇ ਦੀ ਫਾਈਲ ਦੇ ਦਿਓ, ਮੈਂ ਤੋਂ ਵੱਧ ਦੇਣੀ ਨਹੀਂ। ਮੁੰਡੇ ਦੀ ਫਾਈਲ ਘੱਟੋ ਘੱਟ ਨਾ ਮੇਰਾ ਸੋਨਾ ਹੈ ਇੰਨਾ ਸੋਹਣਾ ਹੋ ਕੇ। ਅੱਛਾ, ਪਾਣੀ ਨਹੀਂ ਪਾਇਆ ਇਹਦੇ ਵਿੱਚ। ਸੋਹਣੇ ਦੇ ਦਿਓ। ਜਿੱਦਾਂ ਆਪਣੇ ਬੱਚਿਆਂ ਨਾਲ ਨਹੀਂ ਕਰੀਦੀਆਂ, ਜਦੋਂ ਹੀ ਕਰਨ ਲੱਗਨੇ ਨਾ, ਮੇਰੇ ਸੱਸ ਸਹੁਰੇ ਨੇ, ਮੇਰੇ ਪਿਓ ਨੇ ਕੀਤੀ ਤੇ ਕੀ ਕਮਾ ਲਿਆ। ਦੇ ਦਿਓ ਉਹਦੀ ਫਾਈਲ। ਹੈਲੋ।
ਲੱਭ ਲੈਣ ਦਿਓ ਮੈਨੂੰ।
ਹੈਲੋ, ਦਿਮਾਗ ਚਲਾਓ ਜਰਾ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਸ਼ਹਿ ਦਿੰਦੀ ਹਾਂ। ਮੈਂ ਤੁਹਾਡੇ ਹੱਥ 'ਚ ਵੇਖੀ ਵੀ ਸੀ ਕੱਲ, ਮੈਨੂੰ ਯਾਦ ਭੁੱਲ ਗਿਆ ਕਿ ਮੈਂ ਮੈਂ ਵੇਖੀ ਸੀ ਤੁਹਾਡੇ ਹੱਥ 'ਚ। ਇਹ ਮੁਝੇ ਸੈਰੀ ਦੇ ਸਿਰ 'ਚ ਨਾ ਮਾਰ ਕੇ ਆਵਾਂ ਉਹਦੇ ਢਿੱਡ 'ਚ। ਸੋਨੇ, ਇੱਕ ਵਾਰੀ ਯਾਦ ਕਰੋ ਮੈਂ।